ਪਿਛਲੇ 2-3 ਦਿਨਾਂ ਤੋਂ ਮੈਂ ਦੇਖ ਰਿਹਾ ਵਾਂ ਕਿ ਸੋਸ਼ਲ ਮੀਡੀਆ ਦੇ ਉੱਪਰ ਪੰਜਾਬੀ ਸਿੰਗਰ ਜਾਂ ਫਿਰ ਕਹੀਏ ਕਿ ਪੰਜਾਬ ਦੇ ਸੁਪਰਸਟਾਰ ਦਲਜੀਤ ਦੁਸਾਂਝ ਨੂੰ ਲੈ ਕੇ ਬਹੁਤ ਬਿਆਨਬਾਜ਼ੀ ਹੋ ਰਹੀ ਹੈ। ਪੰਜਾਬ ਦੇ ਕਈ ਵੱਡੇ ਸਿੰਗਰ, ਬਾਲੀਵੁੱਡ ਦੇ ਕਈ ਸਿੰਗਰ ਦਲਜੀਤ ਦੁਸਾਂਝ ਦੇ ਖ਼ਿਲਾਫ਼ ਬਿਆਨਬਾਜ਼ੀ ਕਰ ਰਹੇ ਨੇ, ਉਹਦੀ ਜਿਹੜੀ ਨਵੀਂ ਪੰਜਾਬੀ ਫਿਲਮ ਹੈ SardaarJi 3 ਨੂੰ ਲੈ ਕੇ, ਕਿਉਂਕਿ SardaarJi 3 ਦੇ ਵਿੱਚ ਦਲਜੀਤ ਦੁਸਾਂਝ ਦੀ ਜਿਹੜੀ ਇੱਕ ਹੀਰੋਇਨ ਹੈ, ਉਹ ਪਾਕਿਸਤਾਨ ਦੀ ਵੀ ਹੈ। ਜਿਹੜੇ ਵੱਡੇ ਵੱਡੇ ਸਿੰਗਰ ਆ, ਭਾਵੇਂ ਮੀਕਾ ਸਿੰਘ ਹੈ, ਬੀ ਪਰਾਕ ਹੈ, ਇਹ ਬਿਆਨਬਾਜ਼ੀ ਕਰ ਰਹੇ ਨੇ ਕਿ ਦੇਸ਼ ਤੋਂ ਉੱਪਰ ਕੁਛ ਵੀ ਨਹੀਂ, ਜਦ ਕਿ ਦਲਜੀਤ ਦੁਸਾਂਝ ਦੀ SardaarJi 3 ਭਾਰਤ ਵਿੱਚ ਰਿਲੀਜ਼ ਵੀ ਨਹੀਂ ਹੋ ਰਹੀ। ਉਹ ਸਾਰੇ ਪਾਸੇ ਰਿਲੀਜ਼ ਹੋ ਰਹੀ ਹੈ, ਪਰ ਇੰਡੀਆ ਵਿੱਚ ਨਹੀਂ ਹੋ ਰਹੀ। SardaarJi 3 film ਜਦੋਂ ਬਣੀ ਸੀ, ਉਦੋਂ ਇਹ ਭਾਰਤ ਪਾਕਿਸਤਾਨ ਵਾਲਾ ਮੁੱਦਾ ਨਹੀਂ ਬਣਿਆ ਸੀ, ਜਾਂ ਇਹ ਕਹਿ ਲਓ ਕਿ ਇਫਤਖਾਰ ਠਾਕੁਰ ਦੀ ਜਿਹੜੀ ਮੰਦੀ ਬਿਆਨਬਾਜ਼ੀ ਹੈ, ਉਹ ਨਹੀਂ ਹੋਈ ਸੀ। ਮੈਨੂੰ ਇਹ ਗੱਲ ਨਹੀਂ ਸਮਝ ਆ ਰਹੀ ਹੈ ਕਿ ਜਿਹੜੇ ਵੱਡੇ ਵੱਡੇ ਸਿੰਗਰ ਅੱਜ ਦਲਜੀਤ ਦੁਸਾਂਝ ਦੇ ਖ਼ਿਲਾਫ਼ ਇਹ ਬਿਆਨਬਾਜ਼ੀ ਕਰ ਰਹੇ ਨੇ, ਇਹਨਾਂ ਸਿੰਗਰਾਂ ਨੇ ਉਦੋਂ ਬਿਆਨਬਾਜ਼ੀ ਕਿਉਂ ਨਹੀਂ ਕੀਤੀ ਜਦੋਂ ਦਲਜੀਤ ਦੁਸਾਂਝ ਦੀ ਫਿਲਮ Punjab 95 ਦੀ ਰਿਲੀਜ਼ ਡੇਟ ਟਲ ਗਈ ਸੀ, ਉਹਨੂੰ ਭਾਰਤ ਵਿੱਚ ਬੈਨ ਕਰ ਦਿੱਤਾ ਗਿਆ ਸੀ? ਉਦੋਂ ਇਹ ਦਲਜੀਤ ਖ਼ਿਲਾਫ਼ ਕਿਉਂ ਨਹੀਂ ਖੜ੍ਹੇ ਹੋਏ ਜਾਂ ਦਲਜੀਤ ਦੇ ਹੱਕ ਵਿੱਚ ਕਿਉਂ ਨਹੀਂ ਖੜ੍ਹੇ ਹੋਏ? ਇਹ ਦੋਹਰਾ ਚਿਹਰਾ ਕਿਉਂ ਸਾਹਮਣੇ ਆ ਰਿਹਾ ਆ? ਜਸਵੰਤ ਸਿੰਘ ਖਾਲੜਾ ਕੋਈ ਛੋਟਾ ਚਿਹਰਾ ਨਹੀਂ ਸੀ, ਇੱਕ ਵੱਡਾ ਚਿਹਰਾ ਸੀ ਔਰ ਇੱਕ ਸੱਚੀ ਕਹਾਣੀ ਦੇ ਆਧਾਰਿਤ ਜਿਹੜੀ ਸੀ Punjab 95 ਸੀਗੀ। ਜੇ ਤੁਸੀਂ ਪਹਿਲਾਂ ਬਿਆਨਬਾਜ਼ੀ ਕੀਤੀ ਹੁੰਦੀ ਜਾਂ ਏਕਾ ਕੀਤਾ ਹੁੰਦਾ, ਤਾਂ ਜਸਵੰਤ ਸਿੰਘ ਖਾਲੜਾ ਦਾ ਇੱਕ ਵੱਡਾ ਸੱਚ ਜਿਹੜਾ ਸਾਡੀ ਨਵੀਂ ਜਨਰੇਸ਼ਨ ਨੂੰ ਦੇਖਣ ਨੂੰ ਮਿਲ ਜਾਂਦਾ। ਪਰ ਉਦੋਂ ਤੁਸੀਂ ਸਾਰੇ ਚੁੱਪ ਰਹੇ। ਉਦੋਂ ਤੁਹਾਡੇ ਸ਼ਬਦ ਪਤਾ ਨਹੀਂ ਕਿੱਥੇ ਚਲੇ ਗਏ। ਜੇ ਤੁਸੀਂ ਏਕਾ ਦਿਖਾਣਾ ਹੀ ਸੀਗਾ ਤੇ ਉਦੋਂ ਦਿਖਾਉਂਦੇ। ਮੈਨੂੰ ਤਾਂ ਲੱਗਦਾ ਹੈ ਕਿ ਸ਼ਾਇਦ ਇਹ ਜਿਹੜੇ ਵੱਡੇ ਵੱਡੇ ਸਿੰਗਰ ਨੇ, ਇਹ ਦਲਜੀਤ ਦੁਸਾਂਝ ਦੇ ਕੱਦ ਤੋਂ ਡਰ ਰਹੇ ਨੇ, ਕਿਉਂਕਿ ਦਲਜੀਤ ਦੁਸਾਂਝ ਇਸ ਟਾਈਮ ਇੱਕ ਬਹੁਤ ਵੱਡਾ ਚਿਹਰਾ ਬਣ ਚੁੱਕਾ ਆ। ਕੈਨੇਡਾ ਦੀ ਇੱਕ ਯੂਨੀਵਰਸਿਟੀ ਵੱਲੋਂ ਦਲਜੀਤ ਦੁਸਾਂਝ ਦਾ ਸਿਲੇਬਸ ਸ਼ੁਰੂ ਕੀਤਾ ਜਾ ਰਿਹਾ ਆ।
ਸਿਲੇਬਸ ਸ਼ੁਰੂ ਕਰਨਾ ਜਾਂ ਨਹੀਂ ਕਰਨਾ, ਚਲੋ ਇਹ ਅਲੱਗ ਮੁੱਦਾ ਆ, ਕਿਉਂਕਿ ਇਹ ਕੈਨੇਡਾ ਦੀ ਸਰਕਾਰ ਦਾ ਡਿਸੀਜਨ ਹੈ, ਇਹਦੇ ਵਿੱਚ ਸਾਡਾ ਬੋਲਣਾ ਬਣਦਾ ਵੀ ਨਹੀਂ। ਪਰ ਜਦੋਂ ਪੰਜਾਬ ਦੀ ਹੱਕਾਂ ਦੀ ਗੱਲ ਕਰਦੇ ਆ, ਉਦੋਂ ਇਹ ਜੇਹੜੇ ਵੱਡੇ ਸਿੰਗਰ ਨੇ, ਮੀਕਾ ਸਿੰਘ ਵੀ ਇੱਕ ਪੰਜਾਬੀ ਹੈ, ਜਾਂ ਹੋਰ ਵੀ ਜੇਹੜੇ ਸਿੰਗਰ ਆ, ਉਹ ਦਲਜੀਤ ਦੁਸਾਂਝ ਦੇ ਖਿਲਾਫ ਬਿਆਨਬਾਜ਼ੀ ਕਰ ਰਹੇ ਨੇ, ਉਹ ਵੀ ਪੰਜਾਬ ਦਾ ਹੀ ਖਾਂਦੇ ਨੇ, ਮਾਂ ਬੋਲੀ ਪੰਜਾਬੀ ਦੇ ਹੀ ਖਾਂਦੇ ਨੇ। ਅੱਜ ਜੇ ਤੁਸੀਂ SardaarJi 3 ਨੂੰ ਲੈ ਕੇ ਬਿਆਨਬਾਜ਼ੀ ਕਰ ਰਹੇ ਹੋ, ਮਜ਼ਾ ਤਾਂ ਸੀ ਨਾ ਫਿਰ ਤੁਸੀਂ Punjab 95 ਨੂੰ ਲੈ ਕੇ ਵੀ ਬਿਆਨਬਾਜ਼ੀ ਕਰਦੇ। ਚਮਕੀਲਾ ਨੂੰ ਲੈ ਕੇ ਵੱਡੀਆਂ ਵੱਡੀਆਂ ਬਿਆਨਬਾਜ਼ੀਆਂ ਹੋਈਆਂ। ਕੀ ਦਲਜੀਤ ਦੁਸਾਂਝ ਨੂੰ ਸਿਰਫ ਨੀਵਾਂ ਦਿਖਾਉਣ ਵਾਸਤੇ ਬਿਆਨਬਾਜ਼ੀ ਕੀਤੀ ਜਾ ਰਹੀ ਹੈ? ਔਰ Punjab 95 ਵੀ ਕੋਈ ਛੋਟੀ ਫਿਲਮ ਨਹੀਂ ਸੀ। ਪੰਜਾਬ ਦਾ ਇੱਕ ਸੱਚ ਸੀਗਾ ਜਿਹੜਾ ਸਾਡੀ ਨਵੀਂ ਜਨਰੇਸ਼ਨ ਦੀ ਨਿਗਾਹ ਵਿੱਚ ਆਉਣਾ ਜ਼ਰੂਰੀ ਸੀਗਾ। ਉਦੋਂ ਇਹ ਸਾਰੇ ਚੁੱਪ ਰਹੇ। ਇਹ ਦੋਹਰੀ ਜਿਹੜੀ ਨੀਤੀ ਹੈ ਨਾ, ਇਹ ਨਾ ਅਪਣਾਓ, ਏਕਾ ਦਿਖਾਓ, ਕਿਉਂਕਿ ਤੁਸੀਂ ਇੱਕ ਰਹੋਗੇ ਤੇ ਪੰਜਾਬ ਦਾ ਭਲਾ ਹੋਣਾ ਆ, ਮਾਂ ਬੋਲੀ ਪੰਜਾਬੀ ਦਾ ਭਲਾ ਹੋਣਾ ਆ। ਏਦਾਂ ਇੱਕ ਦੂਜੇ ਦੀ ਲੱਤਾਂ ਨਾ ਖਿੱਚੋ। SardaarJi 3 ਤਾਂ ਭਾਰਤ ਵਿੱਚ ਰਿਲੀਜ਼ ਵੀ ਨਹੀਂ ਹੋ ਰਹੀ। ਬਿਆਨਬਾਜ਼ੀਆਂ ਤੁਸੀਂ ਤਾਂ ਕਰਦੇ ਜੇ ਉਹ ਭਾਰਤ ਵਿੱਚ ਰਿਲੀਜ਼ ਹੋ ਰਹੀ ਹੁੰਦੀ, ਕਿਉਂਕਿ ਭਾਰਤ ਦੇਸ਼ ਨੇ ਜਿਹੜਾ ਪਾਕਿਸਤਾਨ ਦੇ ਖਿਲਾਫ ਇਹ ਐਲਾਨ ਕੀਤਾ ਸੀਗਾ ਕਿ ਅਸੀਂ ਉਹਨਾਂ ਦੀਆਂ ਫਿਲਮਾਂ ਰਿਲੀਜ਼ ਨਹੀਂ ਹੋਣ ਦਿਆਂਗੇ। ਵੈਸੇ ਤਾਂ ਕੁਝ ਲੋਕਾਂ ਨੇ ਕੀਤਾ ਸੀ, ਭਾਰਤ ਵੱਲੋਂ ਤਾਂ ਕੋਈ ਇਹੋ ਜਿਹਾ ਡਿਸੀਜਨ ਆਇਆ ਹੀ ਨਹੀਂ ਸੀਗਾ। ਜਿਹੜੇ ਲੋਕ ਜਿੰਦਾਬਾਦ ਜਿੰਦਾਬਾਦ ਕਰਦੇ ਆ, ਉਹੀ ਲੋਕ ਮੁਰਦਾਬਾਦ ਮੁਰਦਾਬਾਦ ਕਰਨ ਲੱਗ ਗਏ ਨੇ। ਸੋ ਇਹ ਦੋਹਰੀ ਨੀਤੀ ਨਾ ਅਪਣਾਓ। ਜੇ ਅੱਜ ਦਲਜੀਤ ਦਾ ਕੱਦ ਉੱਚਾ ਹੋਇਆ ਵਾ ਤੇ ਇਹਦੇ ਵਿੱਚ ਪੰਜਾਬੀਆਂ ਦਾ ਕੱਦ ਉੱਚਾ ਹੋਇਆ ਹੈ। ਪੱਗ ਨੂੰ ਉੱਤੇ ਲੈ ਕੇ ਗਿਆ ਆ, ਮਾਂ ਬੋਲੀ ਪੰਜਾਬੀ ਨੂੰ ਉੱਤੇ ਲੈ ਕੇ ਗਿਆ ਆ। ਸੋ ਏਕਾ ਬਣਾ ਕੇ ਰੱਖੋ। ਤੁਸੀਂ ਇੱਕ ਰਹੋਗੇ ਤਾਂ ਕੋਈ ਵੀ ਤੁਹਾਡੇ ਵੱਲ ਨਹੀਂ ਦੇਖੇਗਾ, ਤੇ ਜੇ ਤੁਸੀਂ ਇੱਕ ਦੂਜੇ ਦੀ ਲੱਤਾਂ ਹੀ ਖਿੱਚੀ ਜਾਓਗੇ ਤੇ ਫਿਰ ਤੀਜਾ ਬੰਦਾ ਤਾਂ ਆ ਕੇ ਤੁਹਾਡਾ ਫਾਇਦਾ ਉਠਾਏਗਾ ਹੀ ਉਠਾਏਗਾ।